ਹਾਂਜੀ ਮੈਡਮ ਜੀ, ਤੁਸੀਂ ਅੱਜ ਪਿੰਡ ਫਰੌਰ ਦੇ ਵਿੱਚ ਕੈਂਪ ਲਾਇਆ ਹੈਗਾ, ਕਿਸ ਵਿਸ਼ੇ ਦੇ ਸੰਬੰਧ ਵਿੱਚ ਲਾਇਆ?
ਹਾਂਜੀ, ਇਹ ਹੋਮਿਓਪੈਥਿਕ ਦਵਾਈਆਂ ਦੇ ਸੰਬੰਧ ਦੇ ਵਿੱਚ ਹੈ, ਕਿਉਂਕਿ ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੈ ਅੰਗਰੇਜ਼ੀ ਦਵਾਈਆਂ ਦੇ ਨੁਕਸਾਨ ਬਹੁਤ ਹੁੰਦੇ ਹਨ। ਤਾਂ ਫਿਰ ਉਹਦੇ ਕਰਕੇ ਸਰਕਾਰ ਨੇ ਜਿਵੇਂ ਹੁਣ ਵੱਖਰੀਆਂ ਵੱਖਰੀਆਂ ਪ੍ਰਣਾਲੀਆਂ ਨੇ ਆਪਣੇ ਦੇਸ਼ ਦੇ ਵਿੱਚ ਪ੍ਰਚਲਿਤ, ਆਯੁਰਵੈਦਿਕ, ਹੋਮਿਓਪੈਥਿਕ। ਤੁਸੀਂ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾਓਗੇ, ਤੁਹਾਨੂੰ ਹੋਮਿਓਪੈਥਿਕ ਤੇ ਆਯੁਰਵੈਦਿਕ ਡਾਕਟਰ ਮਿਲਣਗੇ। ਮੈਂ ਵੀ ਸਰਕਾਰੀ ਹਸਪਤਾਲ ਦੇ ਵਿੱਚ ਖਮਾਣੋ ਦੇ ਵਿੱਚ ਤਾਇਨਾਤ ਹਾਂ। ਇਹ ਸਾਡੇ ਸੀਨੀਅਰ ਮੈਡੀਕਲ ਅਫਸਰ ਦੇ ਸਹਿਯੋਗ ਦੇ ਨਾਲ, ਡਾਕਟਰ ਗੁਰਪ੍ਰੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗ ਰਿਹਾ ਹੈ। ਬਾਕੀ ਫਰੌਰ ਦੇ, ਜਿਵੇਂ ਤੁਸੀਂ ਦੇਖ ਰਹੇ ਹੋ, ਫਰੌਰ ਦੇ ਜੋ ਪਿੱਛੇ ਬੈਠੇ ਨੇ ਪਤਵੰਤੇ ਸੱਜਣ, ਇਹਨਾਂ ਦੀ ਸਹਿਯੋਗ ਦੇ ਨਾਲ ਇਹ ਕੈਂਪ ਲੱਗਾ ਰਿਹਾ ਹੈ ਕਿ ਸਾਨੂੰ ਇਹ ਹੋਮਿਓਪੈਥੀ ਦਾ ਜਿੰਨਾ ਪ੍ਰਸਾਰ ਹੋਵੇ, ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲੇ। ਤੋ ਜੋ ਇਹ ਕੈਂਪ ਲੱਗਿਆ, ਇਹਦਾ ਮੈਂ ਪੂਰਾ ਕ੍ਰੈਡਿਟ ਇੱਕ ਤਾਂ ਆਪਣੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਗੁਰਪ੍ਰੀਤ ਸਿੰਘ ਨੂੰ, ਆਪਣੇ DHO doctor Rupinder Kaur ਨੂੰ ਤੇ ਇੱਥੋਂ ਦੇ ਸਮੂਹ ਜੋ ਇੱਥੋਂ ਦੇ ਵਾਸੀ ਨੇ ਉਹਨਾਂ ਨੂੰ ਦਿੰਦੀ ਹਾਂ। ਤੇ ਹੋਮਿਓਪੈਥਿਕ ਦਵਾਈ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹਦੇ ਨਾਲ ਕੋਈ ਜਲਦੀ ਸਾਈਡ ਇਫੈਕਟਸ ਨਹੀਂ ਹੈਗੇ ਇਹਦੇ। ਜੇ ਆਪਾਂ ਲੰਬਾ ਟਾਈਮ ਖਾਂਦੇ ਰਹਿੰਦੇ ਫਿਰ ਜ਼ਰੂਰ ਆਉਂਦੇ ਨੇ, ਪਰ ਜੇ ਨਾਲ ਇਹਨਾਂ ਖਾਧਾ ਜਾਵੇ ਦਵਾਈ ਨੂੰ ਤਾਂ ਇਹਦੇ ਨਾਲ ਜੜੋਂ ਤਕਲੀਫ ਠੀਕ ਹੋ ਜਾਂਦੀ ਹੈ। ਤੋ ਸਾਨੂੰ ਇਹੀ ਹੈ ਵੀ ਇਹਦੇ ਨਾਲ ਵੱਧ ਤੋਂ ਵੱਧ ਹੋਰ ਇਹ ਪ੍ਰਣਾਲੀ ਫੈਲੇ, ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇ ਤੇ ਲੋਕੀ ਇਹਦਾ ਫਾਇਦਾ ਲੈ ਸਕਣ।
ਕਿੰਨੇ ਕੁ ਮਰੀਜ਼ਾਂ ਨੂੰ ਇਹਦਾ ਅੱਜ ਬੈਨੀਫਿਟ ਲਿਆ ਜੀ ਕੈਂਪ ਦਾ?
ਹੁਣ ਤੱਕਰ 64 ਮਰੀਜ਼ ਹੋ ਚੁੱਕੇ ਨੇ, ਹਾਲੇ ਚਾਲੂ ਹੈ ਇਹ ਕੈਂਪ। ਮੈਨੂੰ ਜਿੱਥੇ ਤੱਕ ਲੱਗਦਾ 100 ਤੋਂ ਸ਼ਾਇਦ ਉੱਪਰ ਹੀ ਚਲਾ ਜਾਏਗਾ ਮਰੀਜ਼, ਕਿਉਂਕਿ 64 ਤਾਂ ਹੋ ਚੁੱਕੇ ਨੇ।